ਮੈਂ ਤੁਹਾਡਾ ਮਿੱਤਰ JabbarChaudhary, ਤੁਸੀਂ ਵੇਖਦੇ ਪਏ ਹੋ Facts With J C। ਤੁਹਾਨੂੰ ਬੇਨਤੀ ਹੁੰਦੀ ਹੈ, ਚੈਨਲ ਨੂੰ Subscribe ਕਰੋ, ਇਹਨੂੰ ਔਨ ਕਰੋ, ਤਾਂ ਕਿ ਅਸੀਂ ਜਿਹੜਾ ਵੱਖ-ਵੱਖ ਤੁਹਾਡੇ ਵਾਸਤੇ ਜਿਹੜੀਆਂ ਖਬਰਾਂ ਲੈ ਕੇ ਆਉਂਦੇ ਹਾਂ, ਸੂਚਨਾ ਲੈ ਕੇ ਆਉਂਦੇ ਹਾਂ, ਤਜਜ਼ੀਏ ਲੈ ਕੇ ਆਉਂਦੇ ਹਾਂ, ਐਨਾਲਿਸਿਸ ਕਰਨੇ ਆ ਚੀਜ਼ਾਂ ਦਾ, ਤੁਹਾਡੇ ਸਾਹਮਣੇ ਰੱਖਦੇ ਹਾਂ, ਤਾਂ ਕਿ ਤੁਹਾਡੇ ਤੱਕ ਉਹ ਟਾਈਮੋ ਟਾਈਮ ਪਹੁੰਚਦੇ ਰਹਿਣ। ਅੱਜ ਦੀ ਜਿਹੜੀ ਗੱਲਬਾਤ ਬਹੁਤ ਹੀ ਖਾਸ ਗੱਲਬਾਤ, ਬਹੁਤ ਖਾਸ ਮੁੱਦੇ ਦੇ ਉੱਤੇ ਹੈਗੀ। ਇਹ ਬਿਲਕੁਲ ਤੁਸੀਂ ਦੇਖਦੇ ਪਏ ਹੋ ਕਿ ਪਿਛਲੇ ਚਾਰ ਪੰਜ ਦਿਨਾਂ ਦੇ ਉੱਤੋਂ ਜਿਹੜੀ Canada ਦੇ ਆਪਣਾ ਖਾਸ ਤੌਰ ਤੇ ਬ੍ਰਿਟਿਸ਼ ਕੋਲੰਬੀਆ ਯਾਨੀ B C ਦੇ ਵਿੱਚ ਜਿਹੜੇ ਨੇ ਉਹ ਬਹੁਤ ਜ਼ਿਆਦਾ ਪ੍ਰੋਟੈਸਟ ਚੱਲ ਰਹੇ ਹਨ Sikh ਐਕਟਿਵਿਸਟਾਂ ਦੇ, Sikhs for Justice ਦੇ। ਤੇ ਇਹ ਪ੍ਰੋਟੈਸਟ ਜਿਹੜੇ ਨੇ, ਇਹ ਤੁਹਾਨੂੰ ਪਤਾ ਹੈ ਇੱਕ Gurpatwant Singh Pannun ਹੋਰਾਂ ਨੇ ਇੱਕ ਇੱਕ ਪੱਤਰ ਵੀ ਕੱਢਿਆ ਸੀ, ਜਿਹਦੇ ਕਿਹਾ ਸੀ ਕਿ ਸਿਟੀਜ਼ਨਸ ਅਰੈਸਟ। ਇਹ ਕਿਹਦੇ ਖਿਲਾਫ ਸੀ ਭਲਾ? ਇਹ ਇਹ ਸੀ ਕਿ ਜਿਹੜੇ ਹਿੰਦੁਸਤਾਨ ਜਿਹੜਾ Life certificate ਵੰਡਦਾ। ਅੱਜ ਦਾ ਮੁੱਦਾ ਸਾਡਾ ਇਹ ਹੈ, Life certificate ਜਿਹੜੇ ਨੇ ਇਹ ਕੀ ਹੁੰਦੇ, ਕਿਉਂ ਵੰਡੇ ਜਾਂਦੇ ਔਰ ਇਹਨਾਂ ਦਾ ਵਿਰੋਧ ਕਿਉਂ ਹੁੰਦਾ? ਕਿਆ Sikhs for Justice ਜਿਹੜਾ Life certificate ਦੇ ਖਿਲਾਫ ਹੈ, ਜਾਂ ਉਹਦੇ ਜਿਹੜਾ ਤਰੀਕਾਕਾਰ ਹੈ ਵੰਡਣ ਦਾ, ਜਿਹੜਾ ਤਰੀਕਾਕਾਰ ਹੈ ਤੇ ਜਿਹੜੇ ਉਹਦੇ ਪਿੱਛੇ ਡਿਜ਼ਾਈਨ ਹੈ, ਜਿਹੜੇ ਉਹਦੇ ਪਿੱਛੇ ਆਬਜੈਕਟਿਵ ਨੇ, ਉਹਨਾਂ ਦਾ ਵਿਰੋਧ ਕਰਦਾ ਹੈ? ਸਾਰਾ ਜਿਹੜਾ ਆਪਣਾ ਤੁਹਾਡੇ ਸਾਹਮਣੇ ਮੈਂ ਤਫਸੀਲ ਦੇ ਨਾਲ Life certificate ਨੂੰ ਜਿਹੜਾ ਅੱਜ ਜਿਹੜਾ ਡਾਈਸੈਕਟ ਕਰਨੇ ਆ, ਡਿਸਕਸ ਕਰਨੇ ਆ, ਔਰ ਫਿਰ ਇਹ ਵੀ ਦੇਖਾਂਗੇ ਕਿ ਇਹ Life certificate ਨਵੰਬਰ 'ਚ ਹੀ ਕਿਉਂ ਵੰਡੇ ਜਾਂਦੇ, ਨਵੰਬਰ 'ਚ ਹੀ ਕਿਉਂ ਦਿੱਤੇ ਜਾਂਦੇ, ਤੇ ਉਸ ਤੋਂ ਉੱਤੇ ਉਸ ਤੋਂ ਉੱਤੇ ਤੇ ਇਹ Life certificate ਜਿਹੜੇ ਨੇ ਇਹ ਜਾ ਕੇ ਤੇ ਗੁਰਦੁਆਰਿਆਂ ਦੇ ਵਿੱਚ ਹੀ ਕਿਉਂ ਜਾਣਾ ਜਾਣਾ ਜ਼ਰੂਰੀ ਹੈ ਦੇਣ ਵਾਸਤੇ? ਅਸਲ ਆਬਜੈਕਟਿਵ ਤੇ ਸਿਰਫ ਹੈ ਪਤਾ ਕਰਨਾ ਜੀ ਬੰਦਾ ਜਿੰਦਾ ਕਿ ਮਰ ਗਿਆ। ਯਾਨੀ ਕਿ ਜਿਹੜਾ ਵੀ ਕੋਈ ਬੰਦਾ ਹਿੰਦੁਸਤਾਨ ਦਾ ਸਿਟੀਜ਼ਨ, ਜਿਹੜਾ ਵੀ ਕੋਈ ਬੰਦਾ ਕੋਈ ਸਰਕਾਰੀ ਵਿਵਸਥਾ 'ਚ ਰਿਹਾ, ਸਰਕਾਰੀ ਨੌਕਰੀ ਤੇ ਰਿਹਾ, ਸਰਕਾਰੀ ਕੰਮ ਉਹਨੇ ਕੀਤਾ ਕਿਸੇ ਵੀ ਮਹਿਕਮੇ ਦੇ ਉੱਤੇ, ਚਾਹੇ ਉਹ ਫੌਜ ਹੈ, ਚਾਹੇ ਉਹ ਟੀਚਿੰਗ ਹੈ, ਚਾਹੇ ਉਹ ਬਿਊਰੋਕ੍ਰੇਸੀ ਹੈ, ਚਾਹੇ ਉਹ ਕੋਈ ਹੋਰ ਵਿਭਾਗ, ਕਿਸੇ ਵੀ ਜਗ੍ਹਾ ਤੇ ਜਿਸ ਬੰਦੇ ਨੇ ਕੰਮ ਕੀਤਾ ਤੇ ਉਹ ਹੁਣ ਸਰਕਾਰ ਉਹਨੂੰ ਪੈਨਸ਼ਨ ਦੇ ਰਹੀ। ਅੱਛਾ, ਪੈਨਸ਼ਨ ਦੇ ਰਹੀ ਹੈ ਤੇ ਜ਼ਾਹਿਰ ਹੈ ਸਰਕਾਰ ਨੂੰ ਚੈੱਕ ਕਰਨਾ ਹੁੰਦਾ ਕਿ ਬੰਦਾ ਜਿਉਂਦਾ ਪੈਨਸ਼ਨ ਲੈ ਰਿਹਾ, ਕਿਤੇ ਮਰ ਤਾਂ ਨਹੀਂ ਗਿਆ, ਉਸ ਤੋਂ ਬਾਅਦ ਕੋਈ ਹੋਰ ਦਾ ਮਿਸਯੂਜ਼, ਲੈਜੀਟੀਮੇਟ ਚੀਜ਼ ਹੈਗੀ, ਚੈੱਕ ਹੋਣਾ ਚਾਹੀਦਾ। ਤੇ ਸਰਕਾਰ ਚੈੱਕ ਕਰਦੀ ਕਿ ਬੰਦਾ ਜਿਉਂਦਾ ਕਿ ਮਰ ਗਿਆ, ਉਹਨੂੰ Life certificate ਹਰ ਜਿਹੜਾ ਨਾ ਸਾਲ ਦਿੰਦਾ ਤੇ ਫਿਰ ਉਹ ਸਾਲ ਉਹ ਪੈਨਸ਼ਨ ਜਿਹੜੀ ਸਰਕਾਰ ਉਹਨੂੰ ਦਿੰਦੀ ਰਹਿੰਦੀ।
ਹੁਣ ਗੱਲ ਇਹ ਵੇ ਕਿ ਇਹ Sikhs for Justice ਇਹਦਾ ਵਿਰੋਧ ਕਿਉਂ ਕਰ ਰਹੀ ਹੈ, ਇਹ ਤੁਹਾਨੂੰ ਮੈਂ ਦੱਸਾਂਗਾ ਅੱਗੇ ਜਾ ਕੇ ਕਿ ਕਿਉਂਕਿ Sikhs for Justice ਜਾਂ ਕੋਈ ਵੀ ਕੋਈ ਵੀ Sikh ਜਿਹੜਾ, ਕੋਈ ਬੰਦਾ ਵੀ, ਕੋਈ Punjabi ਵੀ ਇਸ ਚੀਜ਼ ਦੇ ਤੇ ਖਿਲਾਫ ਨਹੀਂ ਹੈ, ਇਸ ਚੀਜ਼ ਦੇ ਤੇ ਵਿਰੋਧ ਨਹੀਂ ਕਰਦਾ ਪਿਆ ਜੀ ਕਿ ਤੁਸੀਂ Life certificate ਕਿਉਂ ਦਿੰਦੇ ਹੋ ਜਾਂ ਕਿਉਂ ਚੈੱਕ ਕਰਦੇ ਹੋ ਬੰਦਾ ਜਿੰਦਾ ਮਰਦਾ। ਨਾ, ਬਿਲਕੁਲ ਵੀ ਨਹੀਂ। ਤਕਲੀਫ ਮਸਲਾ ਜਿਹੜਾ ਮਸਲਾ ਹੈ ਉਸ ਤਰੀਕੇਕਾਰ ਦੇ ਉੱਤੇ ਮਸਲਾ ਹੈ ਕਿ ਜਿਹੜਾ ਇਸ ਜਿਹੜਾ ਇਹ ਮੰਡਲੀ ਸਜਾਈ ਜਾਂਦੀ ਹੈ, ਇਹਦੇ ਵਿੱਚੋਂ ਜਿਹੜਾ ਚੀਜ਼ਾਂ ਜਿਹੜੀਆਂ ਕੱਢਦੇ ਨੇ, ਜਿਹੜੇ ਇਹਨੂੰ ਹਥਿਆਰ ਦੀ ਤਰ੍ਹਾਂ ਵਰਤਦੇ ਨੇ, ਅਸਲ ਰੌਲਾ ਉਹ ਹੈਗਾ। ਆਪਾਂ ਉਹ ਸਾਰਾ ਰੌਲਾ ਅੱਜ ਨਿਖੇੜਦੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਜਿਹੜਾ ਆਪਣਾ ਇਹ ਅਸਲ ਅਸਲ ਕਹਾਣੀ ਕੀ ਹੈ ਪਿੱਛੇ। ਕਿਉਂਕਿ ਸਾਡਾ ਤੁਸੀਂ ਤਾਂ ਦੇਖਦੇ ਪਏ ਹੋ ਜੀ, ਕੋਈ ਜੀ ਕੋਈ Life certificate ਵੰਡ ਰਹੇ ਨੇ ਜੀ ਹਿੰਦੁਸਤਾਨੀ ਸਰਕਾਰ, ਤੇ ਇਹ ਕਿਉਂ ਜਨਾਬ ਉੱਥੇ ਇਹ ਕਿਉਂ ਜਨਾਬ ਉਹਦਾ ਘਿਰਾਓ ਕਰਦੇ ਨੇ, ਕਿਉਂ ਉਹਦਾ ਜਨਾਬ ਵਿਰੋਧ ਕਰ ਰਹੇ ਨੇ? ਭਾਈ, ਇਹਦੇ ਪਿੱਛੇ ਬਹੁਤ ਵੱਡੀ ਕੁੰਡੀ ਹੈਗੀ ਜਿਹੜੀ ਖੋਲਣੀ ਜ਼ਰੂਰੀ। ਅਸੀਂ ਤੁਹਾਡੇ ਨਾਲ ਅੱਜ ਜ਼ਰਾ ਵਟਾਂਦਰਾ ਕਰਨੇ ਆ, ਗਰਾਊਂਡ ਦੇ ਉੱਤੋਂ ਤੁਹਾਡੀ ਇਨਫੋਰਮੇਸ਼ਨ ਤੁਹਾਡੇ ਸਾਹਮਣੇ ਲਿਆ ਕੇ ਰੱਖਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਜਿਹੜਾ ਇਹ ਇਹ ਹਥਿਆਰ ਜਿਹੜਾ ਹਿੰਦੁਸਤਾਨ ਨੇ ਬਣਾਇਆ ਹੋਇਆ ਨੂੰ ਸਿੱਖਾਂ ਦੇ ਖਿਲਾਫ, ਸਿੱਖਾਂ ਦੇ ਪ੍ਰਤੀਕ, ਉਹ ਉਹਦੇ ਪਿੱਛੇ ਰੌਲਾ ਕੀ ਹੈਗਾ। ਹੁਣ ਦੇਖੋ, ਅਗਰ ਤੇ ਪਿੱਛੇ ਕੋਈ ਨਫੀਰੀਅਸ ਡਿਜ਼ਾਈਨ ਨਾ ਹੋਏ, ਕੋਈ ਮੰਦਭਾਗਾ ਕੰਮ ਨਾ ਕਰਨਾ ਹੋਵੇ, ਕੋਈ ਕ੍ਰਿਮੀਨਲ ਮਾਈਂਡ ਪਿੱਛੇ ਜਾਂ ਕ੍ਰਿਮੀਨਲ ਸੋਚ ਕੰਮ ਨਾ ਕਰਦੀ ਹੋਵੇ, ਤੇ ਫਿਰ ਇੱਕ ਬੰਦਾ ਚੈੱਕ ਕਰਨਾ ਜੀ ਬੰਦਾ ਜਿੰਦਾ ਮਰ ਗਿਆ, ਉਹਦੇ ਸੌ ਤਰੀਕੇ ਹੋ ਸਕਦੇ। ਉਹਦੇ ਤਰੀਕੇ ਹੋ ਸਕਦੇ ਕਿ ਜਨਾਬ ਉਹ ਸਭ ਤੋਂ ਵੱਡੇ ਤੇ ਹੁਣ ਦੇਖੋ ਨਾ, ਹਿੰਦੂ ਹਿੰਦੁਸਤਾਨ ਕਹਿੰਦਾ, ਭਾਰਤ ਕਹਿੰਦਾ ਹੈ, ਭਾਰਤ ਕਹਿੰਦਾ ਹੈ, ਭਾਰਤ ਕਹਿੰਦਾ ਕਿ ਜਨਾਬ ਡਿਜੀਟਲ ਇੰਡੀਆ, ਸਾਡਾ ਮੁਲਕ ਤੇ ਬੜਾ ਡਿਜੀਟਲ ਹੋ ਗਿਆ, ਇੰਨਾ ਡਿਜੀਟਲ ਹੋ ਗਿਆ ਹੋਇਆ ਕਿ ਅਸੀਂ ਜਨਾਬ ਸਾਡੇ ਜਿਹੜੇ ਉੱਥੇ ਭਿਖਾਰੀ ਮੰਗਦੇ ਨੇ, ਜਿਹੜੇ ਇਸ਼ਾਰਿਆਂ ਦੇ ਉੱਤੇ ਖਲੋ ਕੇ ਜਿਹੜਾ ਭੀਖ ਮੰਗਦੇ ਨੇ, ਉਹਨਾਂ ਦੇ ਗਲ ਵਿੱਚ ਵੀ ਜਨਾਬ ਹੁਣ ਅਸੀਂ ਪਾ ਤੇ ਡਿਜੀਟਲ ਉਹ ਪਾਏ ਨੇ ਜਨਾਬ, ਭੀਖ ਵੀ ਲੈਂਦੇ ਨੇ ਕਿ ਕਾਰ ਦੇ ਵਿੱਚ ਅੱਗੇ ਕਰਦੇ ਨੇ ਜੀ ਤੁਹਾਡਾ ਕਿਊ ਆਰ ਕੋਡ ਸਕੈਨ ਕਰੋ ਤੇ ਜਨਾਬ ਉਹਦੇ ਅਕਾਊਂਟ 'ਚ ਪੈਸੇ ਚਲੇ ਜਾਣਗੇ। ਇਹ ਨਰਿੰਦਰ ਮੋਦੀ ਹੋਣਾਂ ਨੇ ਆ ਕੇ ਤੇ ਜਦੋਂ ਨੋਟਬੰਦੀ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਪੂਰਾ ਇੱਕ ਮੁਹਿੰਮ ਚਲਾਈ ਕਿ ਹਰ ਬੰਦੇ ਦਾ ਜਿਹੜਾ ਮੋਬਾਈਲ ਫੋਨ ਆ ਉਹੀ ਉਹਦਾ ਅਕਾਊਂਟ ਬਣ ਜਾਏਗਾ, ਉਹ ਡਿਜੀਟਲ ਹੋ ਜਾਏਗਾ ਇਕਨੋਮੀ, ਸਾਰਾ ਕੁਝ। ਇਹ ਤੁਹਾਨੂੰ ਨਜ਼ਰ ਕਹਿੰਦੇ ਸਾਡਾ ਬੜੀ ਡਿਜੀਟਲ ਸਾਡਾ ਇੰਡੀਆ। ਹੁਣ ਅਗਰ ਇੰਡੀਆ ਡਿਜੀਟਲ ਹੈ, ਅਗਰ ਇੰਡੀਆ ਐਡਾ ਡਿਜੀਟਲ ਹੈ, ਤੇ ਫਿਰ ਤੇ ਫਿਰ ਤੁਸੀਂ ਜਿਹੜਾ ਆਪਣਾ ਇੱਕ ਬੰਦੇ ਦਾ ਪਤਾ ਕਰਨ ਵਾਸਤੇ ਕਿ ਉਹ ਜਿੰਦਾ ਕਿ ਮੁਰਦਾ, ਉਹ ਜਾ ਕੇ ਤੁਸੀਂ ਉਹਨੂੰ ਆਪਣਾ ਜਿਹੜਾ ਸਮਾਂ ਕੱਢ ਕੇ ਇਹ ਕੌਂਸਲੇਟ ਜਿਹੜੇ ਨੇ, ਅੱਤਵਾਦ ਖਾਨੇ ਜਿਹੜੇ ਨੇ, ਉੱਥੋਂ ਤੁਸੀਂ ਕਰਮਚਾਰੀ ਚੁੱਕਦੇ ਨੇ ਜਨਾਬ ਕਿਤਾਬਾਂ, ਰਜਿਸਟਰ ਤੇ ਜਨਾਬ ਪੇਪਰ, ਜਾ ਕੇ ਗੁਰਦੁਆਰਿਆਂ 'ਚ ਬਹਿੰਦੇ ਨੇ। ਉੱਥੋਂ ਘਰੋਂ ਜਨਾਬ ਬੰਦੇ ਨੂੰ ਸੁਨੇਹਾ ਦਿੱਤਾ ਜਾਂਦਾ, ਆਰਡਰ ਲਾਇਆ ਜਾਂਦਾ। ਉਹ ਬੰਦਾ ਜਨਾਬ ਕੋਈ ਮਰਦਾ ਖਪਦਾ, ਕੋਈ ਬਿਮਾਰ, ਕੋਈ ਜੋ ਵੀ ਹੈ, ਉਹ ਜਨਾਬ ਉਹਨੂੰ ਲੈ ਕੇ ਉੱਥੇ ਪਹੁੰਚਦੇ ਨੇ ਗੁਰਦੁਆਰੇ ਦੇ ਵਿੱਚ ਤੇ ਉੱਥੇ ਜਾ ਕੇ ਫਿਰ ਬਹਿ ਕੇ ਵਨ ਟੂ ਵਨ ਉਹਦੇ ਨਾਲ ਗੱਲਾਂ ਕਰਕੇ ਪੁੱਛਦੇ ਨੇ, ਹਾਂ ਵੀ ਜੀਂਦਾ ਹੈ? ਕਮਾਲ ਨਹੀਂ ਹੋ ਗਿਆ ਭਾਈ? ਇਹਦਾ ਤੇ ਹੋਰ ਤਰੀਕਾ ਹੋ ਸਕਦਾ ਕਿ ਤੁਸੀਂ ਆਨਲਾਈਨ ਆਪਣੀ ਤੁਸੀਂ ਸਿਕਿਉਰ ਐਪ ਬਣਾ ਦਿਓ ਇਹਨਾਂ ਵਾਸਤੇ, ਲਾਈਫ ਸਰਟੀਫਿਕੇਟਾਂ ਵਾਸਤੇ। ਬੰਦਾ ਘਰ ਬੈਠਾ ਆਪਣੀ ਐਪ ਖੋਲੇ, ਹਰ ਸਾਲ ਜਨਾਬ ਉੱਤੇ ਅੰਗੂਠਾ ਲਾਏ, ਵੈਰੀਫਿਕੇਸ਼ਨ ਹੋ ਜਾਏ, ਬਾਇਓਮੈਟ੍ਰਿਕ ਹੋ ਜਾਏ ਤੇ ਤੁਹਾਨੂੰ ਪਤਾ ਲੱਗ ਜਾਏ ਕਿ ਬੰਦਾ ਜਿਉਂਦਾ ਮਰਦਾ। ਹੋ ਸਕਦਾ ਕਿ ਨਹੀਂ ਹੋ ਸਕਦਾ? ਡਿਜੀਟਲ ਇੰਡੀਆ। ਪਰ ਇਹ ਕੰਮ ਨਹੀਂ ਕਰਨਾ, ਕਿਉਂਕਿ ਸਿਰਫ ਬੰਦੇ ਦਾ ਜੀਂਦਾ ਮੁਰਦੇ ਦਾ ਪਤਾ ਕਰਨਾ ਤੇ ਮਸਲਾ ਹੀ ਨਹੀਂ ਹੈਗਾ, ਉਹ ਤੇ ਮਕਸਦ ਹੀ ਨਹੀਂ ਹੈਗਾ। ਉਹ ਤੇ ਜਦੋਂ ਬੰਦਾ ਅਗਰ ਮਰਨ ਦਾ ਪਤਾ ਕਰਨਾ ਹੋਵੇ ਤੇ ਫਿਰ Canada ਦੀ ਸਰਕਾਰ ਕੋਲੋਂ ਜਾ ਕੇ ਪੁੱਛ ਲਓ, ਭਾਈ ਇਸ ਸਾਲ ਤੁਹਾਡੇ ਕਿੰਨੇ ਬੰਦੇ Sikh ਮਰੇ ਨੇ। ਉਹ ਵੀ ਤੇ ਸਰਟੀਫਿਕੇਟ ਜਾਰੀ ਕਰਦੇ ਹੀ ਨੇ ਨਾ ਉੱਥੇ, ਹੈਂ, ਕ੍ਰਿਮੇਸ਼ਨ ਵੀ ਹੁੰਦੀ ਹੈ, ਬਾਕੀ ਚੀਜ਼ਾਂ ਵੀ ਹੁੰਦੀਆਂ, ਉੱਥੋਂ ਲਿਆ ਜਾ ਸਕਦਾ, ਕਮਿਊਨਿਟੀ ਚੋਂ ਲਿਆ ਜਾ ਸਕਦਾ ਕਿਹੜੇ ਬੰਦੇ ਮਰ ਗਏ ਇਸ ਸਾਲ। ਪਰ ਨਹੀਂ, ਉਹ ਕੰਮ ਨਹੀਂ ਕਰਨਾ। ਫਿਰ ਦੇਖੋ ਹੋਰ ਵੀ ਅਗਰ ਕੰਮ ਵਾਕਈ ਸਿਰਫ ਇਹੀ ਕਰਨਾ ਹੋਵੇ, ਸਿਰਫ ਬੰਦੇ ਨੂੰ Life certificate ਹੀ ਦੇਣਾ ਹੋਵੇ, ਤੇ ਫਿਰ ਉਹਦੇ ਵਾਸਤੇ ਕੋਈ ਨੋਟਰੀ ਪਬਲਿਕ ਦੇ ਥਰੂ, ਵਕੀਲ ਦੇ ਥਰੂ ਇਹ ਵੀ ਹੋ ਸਕਦਾ ਕਿ ਜੀ ਕਿ ਅਦਾਲਤ ਕੋਰਟ ਤੋਂ ਰਜਿਸਟ੍ਰੇਸ਼ਨ ਬੰਦਾ ਲੈ ਲੈ ਜਨਾਬ, ਤੁਸੀਂ ਕਹੋ ਤੁਸੀਂ ਕੋਰਟ ਚੋਂ ਆਪਣਾ ਵੈਰੀਫਾਈ ਕਰਾ ਕੇ ਨੋਟਰੀ ਤੋਂ ਜਨਾਬ ਤੁਸੀਂ ਸਾਨੂੰ ਡਿਸਪੈਚ ਕਰ ਦਿਓ ਹਿੰਦੁਸਤਾਨ, ਜਾਂ ਤੁਸੀਂ ਆਪਣਾ ਉੱਥੇ ਜਿਹੜੇ ਅੱਤਖਾਨੇ ਨੇ, ਅੱਤਵਾਦੀ ਖਾਨੇ ਨੇ, ਸਫਾਰਤਖਾਨੇ ਨੇ, ਕੌਂਸਲੇਟ ਖਾਨੇ ਨੇ, ਤੁਸੀਂ ਉੱਥੇ ਭੇਜ ਦਿਓ ਜੀ ਆਪੇ ਹੀ, ਹੈਂ, ਸਾਲ ਦੇ ਆਖਰ ਤੱਕ ਜਨਾਬ ਤੁਸੀਂ ਭੇਜਣਾ, ਤੁਸੀਂ ਸਮਾਂ ਰੱਖ ਲਓ ਜਨਾਬ ਦਸੰਬਰ ਦੇ ਮਹੀਨੇ ਤੁਸੀਂ ਜਾ ਕੇ ਭੇਜਣੇ ਨੇ। ਪਰ ਨਹੀਂ, ਕਿਉਂਕਿ ਮਸਲਾ ਉਹ ਹੈ ਹੀ ਨਹੀਂ। ਤੁਸੀਂ ਕੋਈ ਵਕੀਲ ਸ਼ਕੀਲ ਦੇ ਜ਼ਰੀਏ ਦੇ ਤੌਰ ਤੇ ਕਰ ਲਓ, ਨਹੀਂ। ਅੱਛਾ ਚਲੋ ਤੁਸੀਂ ਹੋਰ ਬਹੁਤ ਕੁਝ ਕਰਨਾ, ਤੁਸੀਂ ਵੀਡੀਓ ਕਾਲ ਲਾ ਲਓ, ਘਰ ਬੰਦਾ ਬੈਠਾ ਵੀਡੀਓ ਕਾਲ ਲਾ ਕੇ ਚੈੱਕ ਕਰ ਲਓ ਬੰਦਾ ਜਿੰਦਾ ਕਿ ਜਨਾਬ ਕਿ ਗੱਡੀ ਚੜ੍ਹ ਗਿਆ ਹੈ ਕਿ ਪੂਰਾ ਹੋ ਗਿਆ। ਇਹ ਸਾਰੇ ਕੰਮ ਜਿਹੜੇ ਨੇ ਇਹ ਕੀਤੇ ਜਾ ਸਕਦੇ ਨੇ ਅਗਰ ਨੀਅਤ ਸਾਫ਼ ਹੋਵੇ। ਹੁਣ ਰੌਲਾ ਹੈ ਇੱਥੇ ਤੇ ਨੀਅਤ ਹੀ ਸਾਫ਼ ਨਹੀਂ ਹੈ, ਅਸਲ ਕੰਮ ਤੇ ਹੋਰ ਕਰਨਾ, ਦੋ ਤਿੰਨ ਕੰਮ ਕਰਨੇ ਨੇ। ਹੁਣ ਸਭ ਤੋਂ ਪਹਿਲੇ ਵਾਰੀ-ਵਾਰੀ ਦੇਖਦੇ ਕਿ ਕਾਰਨ ਕੀ ਹੈਗਾ, ਡਿਜ਼ਾਈਨ ਪਿੱਛੇ ਕੀ ਹੈਗਾ, ਹਥਿਆਰ ਕੀ ਹੈਗਾ, ਹਥਿਆਰ ਤਰ੍ਹਾਂ ਵਰਤਣ ਦਾ ਪਲਾਨ ਕੀ ਹੈਗਾ। ਪਹਿਲੇ ਦੇਖ ਲੈਂਦੇ ਆ ਕਿ ਨਵੰਬਰ ਦਾ ਮਹੀਨਾ ਹੀ ਕਿਉਂ, ਇਹ ਨਵੰਬਰ ਦੀ ਇੱਕ ਤੋਂ ਲੈ ਕੇ ਤੇ ਚਾਰ ਪੰਜ ਤਰੀਕਾਂ ਤੱਕ ਇਹ ਕਿਉਂ ਸਰਟੀਫਿਕੇਟ ਦੀ ਜਿਹੜੀ ਡੇਟ ਦਿੰਦੇ, ਉਹਦੇ ਪਿੱਛੇ ਤੁਹਾਨੂੰ ਪਤਾ ਹੈ ਕਿ ਨਵੰਬਰ ਦੇ ਵਿੱਚ ਕੀ ਹੋਇਆ।
ਨਵੰਬਰ ਦੇ ਵਿੱਚ ਕੀ ਹੋਇਆ, ਨਵੰਬਰ ਦੇ ਵਿੱਚ ਸਿੱਖਾਂ ਨੂੰ ਕਿਸ ਤਰ੍ਹਾਂ ਜੈਨੋਸਾਈਡ ਕੀਤਾ ਗਿਆ। ਤੇ ਨਵੰਬਰ ਸੋਗ ਦਾ ਮਹੀਨਾ ਹੁੰਦਾ ਸਿੱਖਾਂ ਵਾਸਤੇ, ਸੋਗ ਮਨਾਉਂਦੇ, ਜੈਨੋਸਾਈਡ ਨੂੰ ਯਾਦ ਕਰਦੇ, ਆਪਣੇ ਰਿਸ਼ਤੇਦਾਰਾਂ ਨੂੰ ਯਾਦ ਕਰਦੇ, ਜੋ ਜ਼ੁਲਮ ਕੀਤਾ ਯਾਦ ਕਰਦੇ, ਫਿਰ ਉਹਦੇ ਵਿਰੁੱਧ ਗੁੱਸਾ ਆਉਂਦਾ ਸਰਕਾਰ, ਹਿੰਦੁਸਤਾਨੀ ਸਰਕਾਰ ਦੇ ਉੱਤੇ। ਇਹ ਉਸੇ ਹੀ ਨਵੰਬਰ ਦੇ ਵਿੱਚ ਹੀ ਜਾ ਕੇ ਰੱਖਦੇ ਨੇ ਸਿੱਖਾਂ ਦੇ ਗੁਰੂ ਘਰਾਂ ਦੇ ਵਿੱਚ ਜਾ ਕੇ ਕਰਕੇ, ਤਾਂ ਕਿ ਸਿੱਖਾਂ ਦਾ ਸਿਰ ਝੁੱਕ ਕੇ ਦੱਸਿਆ ਜਾਵੇ ਜੀ ਤੁਸੀਂ ਜਿਹੜਾ ਸਾਡਾ ਤੁਸੀਂ ਵਿਰੋਧ ਕਰਦੇ ਹੋ ਨਵੰਬਰ ਦੇ ਵਿੱਚ, ਅਸੀਂ ਤੁਹਾਨੂੰ ਪੈਸੇ ਦਿੰਨੇ ਹਾਂ, ਅਸੀਂ ਤੁਹਾਨੂੰ ਪੈਨਸ਼ਨ ਦਿੰਨੇ ਹਾਂ, ਇਹ ਲਓ, ਦੱਸੋ ਜੀਂਦੇ ਹੋ ਕਿ ਮਰ ਗਏ ਹੋ। ਇਸ ਵਾਸਤੇ ਨਵੰਬਰ ਚੁਣਿਆ ਜਾਂਦਾ, ਹੋਰ ਐਡੀ ਗੱਲ ਕੋਈ ਨਹੀਂ। ਇਸ ਵਾਸਤੇ ਨਵੰਬਰ ਦੀਆਂ ਪਹਿਲੀਆਂ ਡੇਟਾਂ ਚੁਣੀਆਂ ਜਾਂਦੀਆਂ, ਜਿਹੜੀਆਂ ਕਿ ਹੁਣ ਚੁਣੀਆਂ ਗਈਆਂ। ਠੀਕ ਹੈ, ਗੁਰੂ ਘਰ ਦੇ ਵਿੱਚ ਵੀ ਹੋਏ, ਸ਼ਾਦੀ ਹਾਲ ਦੇ ਵਿੱਚ ਵੀ ਹੋਏ, ਕਮਿਊਨਿਟੀ ਘਰਾਂ ਦੇ ਸਥਾਨਾਂ ਦੇ ਵਿੱਚ ਜਾ ਕੇ ਤੇ ਫਿਰ ਜਾਂਦੇ ਨੇ ਤੇ ਕੋਰਟ ਦੀ ਪਰਮਿਸ਼ਨ ਲੈ ਕੇ, ਆਪਣਾ ਕੋਰਟ ਵਿੱਚੋਂ ਆਰਡਰ ਲੈ ਕੇ ਜਾਂਦੇ ਨੇ ਕਿ ਤੁਹਾਨੂੰ ਕੋਈ ਉੱਥੇ ਪ੍ਰੋਟੈਸਟ ਨਾ ਕਰ ਸਕੇ ਸਾਹਮਣੇ, ਜਨਾਬ ਇਹ ਬਫਰ ਜ਼ੋਨ ਬਣਾ ਦਿਓ ਜੀ ਪੰਜ ਸੌ ਛੇ ਸੌ ਮੀਟਰ ਦਾ, ਉਹਦੇ ਅੰਦਰ ਬੰਦਾ ਨਾ ਕੋਈ ਆ ਸਕੇ, ਤਾਂ ਕਿ ਸਾਨੂੰ ਕੋਈ ਡਿਸਟਰਬ ਵੀ ਨਾ ਕਰੇ। ਅਸੀਂ ਜਦੋਂ ਜਦੋਂ ਅਸੀਂ ਬੰਦੇ ਦੇ ਨਾਲ ਬਹਿ ਕੇ ਕੁੱਤੇ ਕੰਮ ਪਲਾਨ ਕਰੀਏ, ਚੀਜ਼ਾਂ ਇਨਫੋਰਮੇਸ਼ਨ ਲੈ ਰਹੇ ਹੋਈਏ, ਤੇ ਕੋਈ ਬੰਦਾ ਸਾਨੂੰ ਪਿੱਛੋਂ ਡਿਸਟਰਬ ਵੀ ਨਾ ਕਰੇ। ਇਹ ਕੰਮ ਹੈ, ਹਥਿਆਰ ਹੈ, ਹਥਿਆਰ ਦੀ ਤਰ੍ਹਾਂ ਵਰਤਣਾ। ਵਜ੍ਹਾ ਕੀ? ਨਵੰਬਰ ਦੀ ਤੁਹਾਨੂੰ ਮੈਂ ਗੱਲ ਦੱਸ ਦਿੱਤੀ। ਫਿਰ ਗੁਰੂ ਘਰ ਹੀ ਕਿਉਂ ਸਰਟੀਫਿਕੇਟ ਦੇਣੇ ਆ? ਤੇ ਤੁਸੀਂ ਜਿਹੜੇ ਆਪਣੇ ਕੌਂਸਲੇਟ ਨੇ, ਅੱਤਵਾਦੀ ਖਾਨੇ ਜਿਹੜੇ ਨੇ, ਤੁਸੀਂ ਉਹਨਾਂ ਨੂੰ ਵਰਤੋ, ਤੁਸੀਂ ਲੋਕਾਂ ਨੂੰ ਸੱਦਾ ਦਿਓ, ਲੋਕੀ ਤੁਹਾਡੇ ਕੋਲ ਆਉਣ, ਉੱਥੇ ਜਾ ਕੇ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਲਓ। ਨਹੀਂ, ਇਹ ਵੀ ਨਹੀਂ ਕਰਨਾ। ਗੁਰੂ ਘਰਾਂ ਦੇ ਵਿੱਚ ਜਾਣਾ ਤਾਂ ਕਿ ਉੱਥੇ ਜਿਹੜੀ ਇਨਫੋਰਮੇਸ਼ਨ ਸਾਰੀ ਲਈ ਜਾਏ, ਜਾਣਕਾਰੀ, ਝਾਕੀਆਂ ਮਾਰੀਆਂ ਜਾਣ। ਉੱਥੇ ਦੇ ਜਿਹੜੇ ਗੁਰੂ ਘਰਾਂ ਦੇ ਵਿੱਚ ਜਿਹੜੇ ਮੁਖੀਏ ਨੇ, ਮੁਖਤਾਰ ਨੇ, ਉਹਨਾਂ ਦੇ ਕੋਲ ਵੀ ਜਾ ਕੇ ਬੈਠ ਕੇ ਇਨਫੋਰਮੇਸ਼ਨ ਲਈ ਜਾਏ, ਇਨਫੋਰਮੇਸ਼ਨ ਲਈ ਜਾਏ ਭਾਈਜਾਨ। ਤੇ ਹੋਰ ਉਹ ਤੋਂ ਵੱਡਾ ਜਸੂਸੀਆਂ ਦੇ ਨੈਟਵਰਕ ਕਾਇਮ ਕੀਤੇ ਜਾਣ, ਨੈਟਵਰਕ ਕਾਇਮ ਕੀਤੇ ਜਾਣ। ਜਿਹੜੇ ਬਜ਼ੁਰਗ ਆਉਂਦੇ ਨੇ, ਉਹਨਾਂ ਦੇ ਨਾਲ ਜਿਹੜੇ ਫੈਮਿਲੀ ਮੈਂਬਰ ਆਉਂਦੇ ਨੇ, ਬਜ਼ੁਰਗਾਂ ਦੇ ਰਾਹੀਂ ਬਜ਼ੁਰਗਾਂ ਦੇ ਰਾਹੀਂ ਸਿੱਖ ਨੌਜਵਾਨਾਂ ਨੂੰ ਕੰਟਰੋਲ ਕੀਤਾ ਜਾਵੇ। ਉਹਨਾਂ ਦੀ ਬ੍ਰੇਨ ਵਾਸ਼ਿੰਗ ਕਰੋ ਬਜ਼ੁਰਗਾਂ ਦੀ, ਬਿਠਾ ਕੇ ਦੇਖੋ ਜੀ ਤੁਸੀਂ ਉੱਥੇ ਜਾ ਕੇ ਫਿਰ ਦੇਖੋ ਜੀ ਤੁਸੀਂ ਇਹ ਤੁਹਾਡੇ ਬੱਚੇ ਜਿਹੜੇ ਨੇ ਉਹ ਜਨਾਬ ਉੱਥੇ ਇਹ ਕਰਦੇ ਪਏ ਨੇ, ਤੁਹਾਡੇ ਬੱਚੇ Khalistan ਦਾ ਨਾਂ ਲੈ ਰਹੇ ਨੇ, ਤੁਹਾਡੇ ਬੱਚੇ Punjab ਦੀ ਗੱਲ ਕਰਦੇ ਨੇ, ਤੁਹਾਡੇ ਬੱਚੇ ਹੱਕਾਂ ਦੀ ਗੱਲ ਕਰ ਰਹੇ ਨੇ। ਤੁਸੀਂ ਦੇਖੋ ਨਾ ਜੀ ਹਿੰਦੁਸਤਾਨੀ ਸਰਕਾਰ ਦਾ ਤੁਹਾਡੇ ਤੇ ਕਿੱਡਾ ਅਹਿਸਾਨ ਹੈਗਾ, ਤੁਹਾਨੂੰ ਪੈਨਸ਼ਨ ਦੇ ਰਹੀ ਏ, ਤੁਹਾਨੂੰ ਹਰ ਮਹੀਨੇ ਪੈਸੇ ਦਿੰਦੀ ਏ ਹਿੰਦੁਸਤਾਨੀ ਸਰਕਾਰ ਜਿਹੜੀ ਏ, ਦੇਖੋ ਤੁਹਾਨੂੰ ਆਪਣੇ ਪੈਸੇ ਦਿੰਦੀ ਏ, ਪੈਨਸ਼ਨ ਲਾਈ ਹੋਈ ਤੁਹਾਡੀ, ਤੇ ਤੁਹਾਡੇ ਘਰ 'ਚ ਜਨਾਬ ਤੁਹਾਡੇ ਬੱਚੇ ਜਿਹੜੇ ਨੇ ਉਹ ਉਹਦੇ ਵਿਰੁੱਧ ਨੇ।
ਜ਼ਿਹਨ ਸਾਜ਼ੀ ਕਰਕੇ ਬਜ਼ੁਰਗਾਂ ਦੀ, ਤਾਂ ਕਿ ਉਹਨਾਂ ਦੀ ਅੱਗੀਆਂ ਔਲਾਦਾਂ Sikh ਕੰਟਰੋਲ ਹੋਣ ਸਕਣ। ਇਹ ਸਿਰਫ ਸਿੱਖਾਂ ਦੇ ਕੰਟਰੋਲ ਕਰਨ ਦਾ ਪਲਾਨ ਹੈਗਾ ਇਹ ਸਾਰਾ Life certificate ਧੰਦਾ। ਦੇਖੋ ਕਿੱਥੇ ਚੱਲਦਾ, ਕਿੱਦਾਂ ਆਉਂਦਾ, ਅਸਲ ਡਿਜ਼ਾਈਨ ਤੁਹਾਨੂੰ ਮੈਂ ਦੱਸ ਰਿਹਾ। ਫਿਰ ਫਿਰ ਰਿਕਰੂਟਮੈਂਟ, ਕਮਿਊਨਿਟੀ ਵਿੱਚ ਆਪਣੀਆਂ ਕਾਲੀਆਂ ਭੇਡਾਂ ਪਾਉਣੀਆਂ, ਰਿਕਰੂਟਮੈਂਟ ਕਰਨੀ ਰਾਅ ਦੇ ਵਾਸਤੇ, ਕਿਉਂਕਿ ਇਹ ਜਿਹੜੇ ਆਂਦੇ ਨੇ ਇਹਦੇ ਕਰਮਚਾਰੀ, ਇਹ ਰਾਅ ਦੇ ਏਜੰਟ ਹੁੰਦੇ। ਅੱਗੇ ਬੰਦਾ ਚੈੱਕ ਕਰਨਾ ਇਹ ਛੋਟਾ ਜਿਹਾ ਕੰਮ ਹੈਗਾ, ਬਸ ਉਹ ਕਾਗਜ਼ੀ ਕਾਰਵਾਈ ਥੱਲੇ ਛੋਟਾ ਅਧਿਕਾਰ ਅਧਿਕਾਰੀ ਕਰ ਦਿੰਦਾ। ਅਸਲ ਜਿਹੜੀ ਮੀਟਿੰਗ ਵਨ ਟੂ ਵਨ ਬਿਠਾ ਕੇ ਕਰਦੇ, ਉਹਨਾਂ ਵਿੱਚ ਜਿਹੜੀ ਬ੍ਰੇਨ ਵਾਸ਼ਿੰਗ ਸਿੱਖਾਂ ਦੀ, ਆਪਣੀ ਸਟੇਟ ਦੀ, ਤੇ ਉਹਦੇ ਬਾਅਦ ਜਿਹੜਾ Punjab, ਉਹਦੇ ਵਿੱਚੋਂ ਪੰਜਾਬੀਅਤ ਕੱਢਦੇ ਆ, ਉਹਦੇ ਵਿੱਚੋਂ ਸਿੱਖੀ ਕੱਢਦੇ ਆ, ਉਹ ਚੋਂ Punjabi ਪਨ ਕੱਢਦੇ ਬੈਠ ਕੇ ਉੱਥੇ ਉੱਥੇ ਬਹਿ ਕੇ ਉਹ ਚੋਂ Punjab ਕੱਢਦੇ, ਵਿੱਚੋਂ ਪੰਜਾਬੀਆਂ ਵਿੱਚੋਂ Punjab ਕੱਢਦੇ ਆ, ਬਾਣੀ ਕੱਢਦੇ ਵਿੱਚੋਂ। ਉੱਥੋਂ ਫਿਰ ਰਿਕਰੂਟਮੈਂਟ ਲੈਂਦੇ, ਰਿਕਰੂਟ ਕਰਦੇ ਬੰਦੇ। ਹਾਂਜੀ, ਜਿਹੜਾ ਬੰਦਾ ਕਹੇ ਹਾਂਜੀ ਠੀਕ ਹੈ, ਜੋ ਤੁਸੀਂ ਕਹੋਗੇ ਮਾਈ ਬਾਪ ਉਹ ਕਰ ਲਾਂਗੇ, ਹੈਂ, ਸਾਡਾ Punjab ਜਾਣਾ ਬੰਦ ਨਾ ਕਰਨਾ, ਸਾਡਾ ਹਿੰਦੁਸਤਾਨੀ ਜਾਣੇ ਵੀਜ਼ੇ ਬੰਦ ਨਾ ਕਰਨਾ, ਉਹ ਫਿਰ ਆਪਣੇ ਪੱਖ 'ਚ ਆ ਜਾਂਦੇ। ਉਹ ਫਿਰ ਕੇਸਾਧਾਰੀ ਹਿੰਦੂ ਬਣਾ ਦਿੰਦੇ ਉਹਨਾਂ ਨੂੰ। ਉਹ ਫਿਰ ਬਿਲਕੁਲ ਉਹੀ ਕਿਰਦਾਰ ਅਦਾ ਕਰਦੇ ਜਿਹੜਾ Dinesh Patnaik ਸਾਹਮਣੇ ਆਪਣੇ ਸਿੱਖਾਂ ਨੂੰ ਬਿਠਾ ਕੇ ਫੋਟੋਆਂ ਰਿਲੀਜ਼ ਕਰਦਾ ਕਿ ਇਹ ਦੇਖੋ ਜੀ, Sikh ਤੇ ਸਾਡੇ ਨਾਲ ਨੇ। ਇਸ ਤਰ੍ਹਾਂ ਰਿਕਰੂਟਮੈਂਟ ਕਰਾਂਦੇ। ਫਿਰ ਉਹ ਐਮਪੀ ਜਿਹੜੇ Canada ਦੀ ਪਾਰਲੀਮੈਂਟ 'ਚ ਬੈਠੇ ਨੇ, ਉਹ ਵੀ ਇਸੇ ਤਰ੍ਹਾਂ ਹੀ ਕੇਸਾਧਾਰੀ ਬਣਦੇ ਨੇ। ਜਿਹੜੇ ਬੈਠੇ ਤੇ Sikh ਨੇ, ਬੈਠੇ ਤੇ Punjab ਦੇ ਨਾਂ ਦੇ ਉੱਤੇ ਨੇ, ਪਰ ਹੈ Punjabi ਮਾਰ, ਹੈ Sikh ਮਾਰ ਨੇ। ਤੇ ਉਹ ਜਨਾਬ ਸਿੱਖਾਂ ਨੂੰ ਕਹਿੰਦੇ ਤੁਸੀਂ ਇੱਥੇ ਪ੍ਰੋਟੈਸਟ ਕਿਉਂ ਕਰ ਰਹੇ ਹੋ, ਵਿਕਟਮ ਨੂੰ ਬਲੇਮ ਕਰਦੇ। ਜਿਹਦੇ ਬਾਰੇ Sikhs for Justice ਨੇ ਵਾਜ਼ਿਹ ਕੀਤਾ ਕਿ ਇਹ ਜਿਹੜੇ ਨੇ, ਇਹ ਜਿਹੜੇ ਬਹੁਤੇ ਡੱਡੂਆਂ ਤਰ੍ਹਾਂ ਉਛਲ ਉਛਲ ਤਾਂ ਤਾਂ ਛਲਾਂਗ ਛੱਪੇ ਮਾਰਦੇ ਨੇ, ਇਹ Canadian ਵੀ ਹੈ ਨਹੀਂ, ਇਹ ਹਿੰਦੁਸਤਾਨੀ ਓਰੀਜਨ ਦੇ ਬੰਦੇ ਨੇ, ਇਹ ਹਿੰਦੁਸਤਾਨੀ ਓਰੀਜਨ ਦੇ ਬੰਦੇ ਨੇ। ਇਹ ਸਿਰਫ ਇੱਥੇ ਜਿਹੜਾ ਭੇਸ ਵਟਾ ਕੇ Canada ਦੇ ਵਿੱਚ ਤੇ ਇੱਥੇ ਜਿਹੜੇ ਨਾ ਉਹ ਸਰਕਾਰਾਂ 'ਚ ਬੈਠੇ ਨੇ। ਇਹ ਉਹ ਲੋਕ ਨੇ ਉਹ ਜਿਹੜਾ ਜਾ ਕੇ ਹਿੰਦੁਸਤਾਨੀ ਸਟੇਟ ਦੇ ਇੰਟਰਸਟ ਪੂਰੇ ਕਰਦੇ ਨੇ। ਉਹ ਕਰਦੇ ਨੇ, ਕੀ ਕਰਦੇ ਨੇ? ਜਸੂਸੀ, ਜਸੂਸੀ ਨੈਟਵਰਕ, ਫਿਰ ਰਿਕਰੂਟਮੈਂਟ, ਫਿਰ ਪੂਰੀ ਸਰਵੇਲੈਂਸ, ਬੰਦਾ ਕਿੱਥੇ ਜਾ ਰਿਹਾ, ਕਿੱਥੋਂ ਆ ਰਿਹਾ, ਕਿੰਨੀ ਗਿਣਤੀ ਹੋ ਗਈ, ਕਿਹਦਾ ਪੁੱਤਰ ਕਿਹਦੇ ਨਾਲ ਉੱਠਦਾ ਬਹਿੰਦਾ, ਇਹ ਵੀ ਚੀਜ਼ਾਂ ਪੁੱਛਦੇ ਉੱਥੇ Life certificate ਦੇ ਚੱਕਰ 'ਚ।
ਕੁਛ ਆਪਣੀ ਇਨਫੋਰਮੇਸ਼ਨ ਉਹਨਾਂ ਦੇ ਸਾਹਮਣੇ ਰੱਖਦੇ, ਦੇਖੋ ਜੀ ਤੁਹਾਡਾ ਬੱਚਾ ਸੀ, ਉਹ ਦੇਖੋ ਜੀ ਫਲਾਣੇ ਪ੍ਰੋਟੈਸਟ ਵਿੱਚ ਗਿਆ ਹੋਇਆ। ਲੋਕਾਂ ਨੂੰ ਲੋਕਾਂ ਨੂੰ ਮੈਂਟਲੀ ਜਿਹੜਾ ਨਾ ਉਹ ਉਹਨਾਂ ਨੂੰ ਕੀ ਕਹਿੰਦੇ ਨੇ, ਟੈਰਰਾਈਜ਼ ਕਰਨਾ, ਮੈਂਟਲੀ ਉਹਨਾਂ ਨੂੰ ਟੈਰਰਾਈਜ਼ ਕਰਨਾ, ਹਰਾਸਮੈਂਟ ਕਰਨਾ ਉਹਨਾਂ ਦੀ। ਦੇਖੋ ਜੀ ਤੁਹਾਡੇ ਅਸੀਂ ਪਾਸਪੋਰਟ ਕੈਂਸਲ ਕਰ ਦਿਆਂਗੇ, ਤੁਹਾਡੇ ਜਨਾਬ ਉੱਥੇ ਤੁਸੀਂ ਜਾ ਨਹੀਂ ਸਕੋਗੇ, ਤੁਹਾਡੇ ਪੁਰਖ ਪਵਾੜੇ ਤੁਸੀਂ ਮਿਲਣਾ ਬੰਦ ਕਰ ਦਿਆਂਗੇ। ਬਹੁਤ ਕੁਝ ਉਹਨਾਂ ਨੂੰ ਉਸ ਟਾਈਮ ਜਿਹੜਾ ਨਾ ਉਹ ਦੱਸਿਆ ਜਾਂਦਾ, ਬਹੁਤ ਕੁਝ ਧਮਕਾਇਆ ਜਾਂਦਾ। ਇਸ life certificate life certificate ਨਹੀਂ ਹੈ ਇਹ, ਜਿਹੜਾ ਇਹ ਸਰਵੇਲੈਂਸ ਜਸੂਸੀਆਂ ਦੇ ਕੰਮ ਜਿਹੜਾ ਨਾ ਉਹਦੇ ਵਾਸਤੇ ਇਸਤੇਮਾਲ ਹੁੰਦਾ। ਇਸ ਵਾਸਤੇ Sikhs for Justice ਇਹਦੀ ਨਿੰਦਾ ਕਰਦਾ ਹੈ, ਇਸ ਵਾਸਤੇ ਵਿਰੋਧੀ ਨੇ ਇਹਦੇ, ਇਸ ਹੋਰ ਕੋਈ ਰੌਲਾ ਨਹੀਂ। ਇਹ ਕੰਮ ਸਿੱਧੇ ਰਾਹੀਂ ਹੋਵੇ, ਜਿਹੜੇ ਮੈਂ ਤੁਹਾਨੂੰ ਤਰੀਕੇ ਤਿੰਨ ਚਾਰ ਦੱਸੇ ਆ, ਆਨਲਾਈਨ ਕਰਕੇ, ਡਿਜੀਟਲ ਮਾਮਲਾਤ ਕਰਕੇ, ਨੋਟਰੀ, ਫਿਰ ਜਾਂ ਫਿਰ ਕਮ ਸੇ ਕਮ ਆਪਣੇ ਉਹਦੇ ਘਰ ਬੁਲਾ ਕੇ ਆਪਣੇ ਅਟਵਾ ਅੱਤਵਾਦੀ ਖਾਨੇ ਤੇ ਉੱਥੇ ਜਾ ਕੇ ਸਿੰਪਲ ਪ੍ਰੋਸੀਜਰ ਲੈ ਕੇ ਬੰਦੇ ਨੂੰ, ਪਰ ਕਿਸੇ ਨੂੰ ਮਿਲਣ ਦੀ ਲੋੜ ਹੀ ਨਹੀਂ। ਇਹ ਸਪੈਸ਼ਲ ਉੱਥੋਂ ਕੱਢਦੇ ਨੇ ਆਪਣੇ ਰਾਅ ਦੇ ਏਜੰਟ ਅੱਤਵਾਦੀ ਖਾਨਿਆਂ ਵਿੱਚੋਂ। ਉਹ ਜਾਂਦੇ ਨੇ, ਨਵੰਬਰ ਦਾ ਮਹੀਨਾ ਚੁਣਿਆ ਜਾਂਦਾ, ਜਾ ਕੇ ਗੁਰੂ ਘਰਾਂ ਦੇ ਵਿੱਚ ਵੜੇ ਜਾਂਦੇ ਨੇ, ਜਾ ਕੇ ਉੱਥੇ ਯਾਦ ਕਰਾਇਆ ਜਾਂਦਾ ਕਿ ਅਸੀਂ ਤੁਹਾਡੀਆਂ ਵਿਧਵਾ ਕਲੋਨੀਆਂ ਬਣਵਾਈਆਂ ਤੁਹਾਡੀਆਂ ਉੱਥੇ ਤੁਹਾਡੇ ਬੰਦੇ ਮਾਰ ਮਾਰ ਕੇ, ਅਸੀਂ ਹੁਣ ਵੀ ਉਹੀ ਆ, ਅਸੀਂ ਹੁਣ ਵੀ ਉਹੀ ਕਰ ਸਕਦੇ ਹਾਂ। ਇਹ ਸਾਰਾ ਕੁਝ ਸਿੱਖਾਂ ਨੂੰ ਯਾਦ ਕਰਾਇਆ ਜਾਂਦਾ ਤਾਂ ਕਿ ਸਿੱਖਾਂ ਦੇ ਸੀਸ ਝੁਕੇ ਰਹਿਣ, ਤਾਂ ਕਿ ਸਿੱਖਾਂ ਦੇ ਸਿਰ ਝੁਕੇ ਰਹਿਣ ਇਹਨਾਂ ਦੇ ਸਾਹਮਣੇ। Sikh ਜਿਹੜੇ ਨੇ ਉਹ ਸਿਰ ਨਾ ਚੁੱਕਣ, ਇਹਨਾਂ ਚੋਂ ਅਣਖ ਮਾਰਦੇ ਆ, ਇਹਨਾਂ ਚੋਂ ਇਹਨਾਂ ਚੋਂ ਗੈਰਤ ਕੱਢਦੇ ਆ, ਅਣਖ ਹੀ ਖਤਮ ਕਰਦੇ ਇਹਨਾਂ ਦੀਆਂ। ਤੁਹਾਨੂੰ ਦੇਖੋ ਚਾਰ ਛਿੱਲੜ ਦਿੰਨੇ ਅਸੀਂ, ਆਓ ਹਾਂ ਜ਼ਰਾ ਸਾਡੇ ਸਾਹਮਣੇ ਸਿਰ ਝੁਕਾਓ ਆ ਕੇ। ਇਹ ਇਹ ਰੌਲਾ ਹੈ, ਇਹ ਰੌਲਾ ਭਾਈਜਾਨ। ਇਸ ਵਾਸਤੇ ਇਹ Life certificate ਨਹੀਂ, ਇਹ ਜਸੂਸੀ ਨੈਟਵਰਕ ਸਰਟੀਫਿਕੇਟ ਹੈ। ਇਹ ਜਿਨ੍ਹਾਂ ਜਿਨ੍ਹਾਂ ਨੂੰ ਦਿੰਦੇ ਨੇ ਉਹਨਾਂ ਨੂੰ ਜਸੂਸੀ ਨੈਟਵਰਕ ਦਾ ਹਿੱਸਾ ਬਣਾਇਆ ਜਾਂਦਾ ਹੈ। ਉਹਨਾਂ ਦੀ ਫਿਰ ਸਰਵੇਲੈਂਸ ਕੀਤੀ ਜਾਂਦੀ, ਬੇਟ ਬਣਾਏ ਜਾਂਦੇ, ਫਿਰ ਜਾ ਕੇ ਉਹਨਾਂ ਨੂੰ ਕਿਹਾ ਜਾਂਦਾ ਤੁਸੀਂ ਕਮਿਊਨਿਟੀ ਵਿੱਚ ਜਿਹੜਾ ਤੁਸੀਂ ਡਿਸਪਰਸ ਹੋ ਜਾਓ ਤੇ ਸਾਡੀ ਤਬਲੀਗ ਕਰੋ ਅੱਗੇ, ਸਾਡੀ ਤੁਸੀਂ ਆਪਣਾ ਨੈਰੇਟਿਵ ਅੱਗੇ ਫੈਲਾਓ। ਹਿੰਦੁਸਤਾਨੀ ਸਰਕਾਰ ਦਾ ਇਹ ਜਿਹੜੇ ਅੱਤਵਾਦ ਦੇ ਅੱਡੇ ਨੇ, ਇਹ ਸਿਰਫ ਇਹ ਕੰਮ ਕਰਦੇ ਨੇ ਬਾਹਰਲਿਆਂ ਮੁਲਕਾਂ ਵਿੱਚ ਜਾ ਕੇ, ਤਾਂ ਕਿ Life certificate ਸਿਰਫ ਇੱਕ ਬਹਾਨਾ ਹੈਗਾ। ਤੁਸੀਂ ਮੇਰੀ ਗੱਲ ਸੁਣੋ, ਪੱਲੇ ਬੰਨੋ, ਦੇਖੋ, ਸੁਣੋ, ਫਿਰ ਫੈਸਲਾ ਕਰੋ। ਜਿਹੜੀਆਂ ਮੈਂ ਗੱਲਾਂ ਦਸੀਆਂ ਕਿ ਅਗਰ ਸਿਰਫ Life certificate ਦੇਣ ਦਾ ਮਸਲਾ ਹੋਵੇ, ਸਿਰਫ Life certificate ਹੀ ਦੇਣਾ ਹੋਵੇ, ਤੇ ਉਹਦੇ ਵਾਸਤੇ ਇੱਕ ਫੋਨ ਇੱਕ ਫੋਨ ਦੇ ਰਾਹੀਂ ਇੱਕ ਡਿਜੀਟਲ ਐਪ ਦੇ ਉੱਤੇ ਸਿਰਫ ਇੱਕ ਅੰਗੂਠਾ ਲਾ ਕੇ ਕਾਫੀ ਹੈਗਾ। ਆਪਣੀ ਲੇਟੈਸਟ ਪਿਕਚਰ ਅਪਲੋਡ ਕਰਨਾ ਕਾਫੀ ਹੈਗਾ। ਹਿੰਦੁਸਤਾਨ ਦੀ ਸਰਕਾਰ ਦੇ, Canada ਸਰਕਾਰ ਦੇ, ਬਾਕੀ ਜਿਹੜੇ ਮੁਲਕ ਜਿਸ Life certificate ਦੇਣੇ, ਉੱਤੇ ਰਿਕਾਰਡ ਉਸ ਸਰਕਾਰ ਦੇ ਕੋਲੋਂ ਰਿਕਾਰਡ ਲੈ ਕੇ ਵੀ ਕੰਮ ਕੀਤਾ ਜਾ ਸਕਦਾ।
ਸਿੱਖਾਂ ਨੂੰ ਜਿਹੜਾ ਆਪਣਾ ਆਪਣੇ ਕੌਂਸਲਖਾਨਿਆਂ ਦੇ ਵਿੱਚ ਵੀ ਬੁਲਾ ਕੇ ਉੱਥੇ ਕਾਰਵਾਈ ਕੀਤੀ ਜਾ ਸਕਦੀ ਹੈ, ਪਰ ਨਹੀਂ, ਸਿੱਖਾਂ ਨੂੰ ਇਹ ਬਾਵਰ ਕਰਵਾਇਆ ਜਾਂਦਾ, ਦੱਸਿਆ ਜਾਂਦਾ ਹੈ ਕਿ ਤੁਸੀਂ ਜਿਹੜਾ ਆਪਣਾ ਅਸੀਂ ਤੁਹਾਡੇ ਨਾਲ ਚੁਰਾਸੀ 'ਚ ਜੋ ਕੀਤਾ ਸੀ, ਅਸੀਂ ਉਹ ਤੁਹਾਡੇ ਨਾਲ ਹੁਣ ਵੀ ਕਰ ਸਕਦੇ ਹਾਂ। ਤੁਸੀਂ ਇਸ ਮੁੱਦੇ ਨੂੰ ਮੈਂ ਕਿਹਾ ਸੀ ਤੁਹਾਡੇ ਸਾਹਮਣੇ ਬਿਲਕੁਲ ਨਿਖੇੜ ਕੇ ਰੱਖ ਦਵਾਂ। ਤੁਹਾਡੀ ਮਿਹਰਬਾਨੀ, ਤੁਸੀਂ ਸੁਣਿਆ। ਤੁਸੀਂ ਜਨਾਬ ਇਹਦੇ ਤੇ ਆਪਣੀ ਰਾਏ ਵੀ ਦੇਣੀ ਹੈ। ਕਮੈਂਟ ਸੈਕਸ਼ਨ ਵਿੱਚ ਤੁਸੀਂ ਆਪਣੀ ਰਾਏ ਦੇਣੀ ਹੈ ਇਸ ਮਾਮਲੇ ਦੇ ਉੱਤੇ ਕਿ ਜੋ ਮੈਂ ਦੱਸਿਆ ਕਿਆ ਹੈ ਉਹ ਠੀਕ ਹੈ ਜਾਂ ਫਿਰ ਜਿਹੜਾ ਹਿੰਦੁਸਤਾਨ ਕਰ ਰਿਹਾ ਉਹ ਠੀਕ ਹੈ। ਰਾਏ ਤੁਹਾਡੀ ਹੋਏਗੀ, ਮੈਨੂੰ ਮੈਂ ਇੰਤਜ਼ਾਰ ਕਰਾਂਗਾ, ਮੈਂ ਉਡੀਕਾਂਗਾ ਤੁਹਾਡੀ ਰਾਏ ਨੂੰ। ਤੇ ਤੁਸੀਂ ਜਨਾਬ ਇਸ ਵੀਡੀਓ ਨੂੰ ਜਿੰਨਾ ਫੈਲਾ ਸਕਦੇ ਹੋ ਆਪਣੀ ਕਮਿਊਨਿਟੀ ਦੇ ਵਿੱਚ, ਪੰਜਾਬੀਆਂ ਦੇ ਵਿੱਚ ਫੈਲਾਓ, ਤਾਂ ਕਿ ਲੋਕਾਂ ਨੂੰ ਅਸਲ ਪਤਾ ਲੱਗੇ ਕਿ ਅਸਲ ਡਿਜ਼ਾਈਨ ਹੈ ਕੀ ਇਹ Life certificate ਦੇ ਪਿੱਛੇ। ਚੜ੍ਹਦੀ ਕਲਾ 'ਚ ਰਹੋ, ਬਹੁਤ ਬਹੁਤ ਧੰਨਵਾਦ ਤੇ ਗੁਰੂ ਨਾਨਕ ਜੀ ਦਾ ਜਨਮ ਦਿਨ ਜੋ ਹੈ ਉਹਦੀ ਵੀ ਤੁਹਾਨੂੰ ਬਹੁਤ ਬਹੁਤ ਵਧਾਈ।